ਕਿੰਨੇ ਦਸੇ ਨੇ ਇਹ ਬੇਟੀ ਨੂੰ ਜੀ 4 ਕ ਸਾਲ ਹੋ ਗਿਆ ਪਹਿਲਾਂ ਤਾਂ ਠੀਕ ਸੀ ਤੇ ਚਾਰ-ਛਾ ਨਾ ਤੰੂਸ ਪਿਆ ਉਹ ਇਹਨੂੰ ਤੇ ਨੂਖ ਪੈਣਾ ਜਦੋਂ ਪਿੰਡ ਵਾਲਿਆਂ ਨੇ ਇਲਾਜ ਕਰਾਇਆ ਵਾ ਪਰ ਜਿੰਨੇ ਕਿ ਹਿੰਮਤ ਸੀ ਉਹਨਾਂ ਕੀਤੀ ਵਿਚਾਰਿਆ ਤੇ ਹੁਣ ਉਹ ਨਹੀਂ ਲਾਗੇ ਉਹ ਨਹੀਂ ਆਉਂਦੇ ਤੇ ਸਾਡੇ ਵੱਲ ਅੱਜ ਗੱਲ ਨਹੀਂ ਹੈਗੀ ਤੇ ਹੁਣ ਬੰਮਾ ਵੀ ਬਿਮਾਰ ਹੋ ਗਿਆ 1.5 ਸਾਲ ਹੋ ਗਿਆ ਬੱਚੇ ਮੇਰੇ ਜਿਹੜੇ ਆ ਉਹ ਦੋ ਆ ਦੋ ਲੜਕੀਆਂ ਦੋ ਕਾਕੇ ਇੱਕ ਲੜਕੀ ਨੂੰ ਮੇਰੇ ਪਿੰਡ ਵਾਲਿਆਂ ਚਲੋ ਮਤ ਕਰਕੇ ਵਿਆਹ ਦਿੱਤੀ ਤੇ ਇਹ ਜੀ ਮੇਰੀ ਲੱਤ ਜਿਹੜੀ ਹੈ ਦਾ ਇਲਾਜ ਹੋਵੇ ਤੇ ਮੇਰੇ ਬੱਚੇ ਜਿਹੜੇ ਨੇ ਸਹੀ ਆ ਤੇ ਹਰ ਪੀਪਾ ਕੋਈ ਪਿੰਦਾ ਕੋਈ ਨਖੇ ਕਰਦਾ ਕੋਈ ਕੁਝ ਕਰਦਾ ਹਾਂਜੀ ਤੇ ਮੈਨੂੰ ਤੇ ਕੋਈ ਪੁੱਛਦਾ ਨਹੀਂ ਤੇ ਜਦੋਂ ਮੈਨੂੰ ਗੁੱਛਾ ਚੜਦਾ ਫਿਰ ਜਦੋਂ ਮੈਨੂੰ ਸਤਾਉਂਦੀ ਆ ਫਿਰ ਮੈਂ ਮੇਰੇ ਕੋਲ ਲੰਡੇ ਵੀ ਵੱਜ ਜਾਂਦੇ ਮੈਂ ਤੁਹਾਨੂੰ ਐਂ ਆਖਾ ਵੀ ਨਹੀਂ ਫਿਰ ਮੈਂ ਉਹਨੂੰ ਸਤਾਉਂਦਾ ਬੜੀ ਆ ਬਹੁਤ ਸਤਾਉਂਦੀ ਰਾਤ ਇਹਨੇ ਹੁਣ ਏਦਾਂ ਜਿੱਤਾਂ ਡਈ ਜਾਂਦੇ ਬੁਰਬੁਰ ਕਰਨ ਰਾਤ ਤੇ ਨੇਦਾਂ ਕਰ ਤੇ ਜੀ ਕੀ ਤਾਂ ਭਾਵੇਂ ਰਾਤ ਉੱਠ ਕੇ ਤਾਂ ਉਹ ਤੋਂ ਫੇਰ ਫਿਰ ਤੋਰ ਕੇ ਕਿ ਤੇ ਕਰਾ ਦੇ ਨੂੰ ਸਭੋ ਫਿਕਰ ਇਹਦਾ ਵੀ ਕਿਤੇ ਬਾਈ ਚਾਂਚੋ ਨਾ ਕਰ ਲੋਵੇ ਵੀ ਠੰਡ ਠੁੰਨਾ ਠੰਡ ਲੱਗ ਗਈ ਤੇ ਨਿਸ਼ਕਾਨ ਆਪ ਹੋ ਜੂਗਾ ਇਹਦਾ ਤਾਂ ਇਹ ਲਾਜ ਕਿੱਥੋਂ ਕਰਾਉਣਾ ਲਾਜ ਤਾਂ ਅਗਲਾ ਨਹੀਂ ਹੁੰਦਾ ਤੇ ਦਵਾਈ ਦਾ ਕਿੱਥੋਂ ਕਰਾਵਾਂਗੇ ਅਸੀਂ ਰਾਜਕੌਰ ਜੀ ਇਹ ਬੜਾ ਲਾਜ ਕਰਾਇਆ ਤੇ ਕੋਈ ਸਮਝ ਨਹੀਂ ਲੱਗੀ ਹਨ ਬਸ 24 ਸਾਲਾਂ ਤੋਂ ਇਹਨੂੰ ਦੌਰਾ ਪਿਆ ਉਹ ਤਾਂ ਆਪਾਂ ਬੜਾ ਲਾਜ ਕਰਾਇਆ ਪਿੰਡ ਵਾਲਿਆਂ ਨੇ ਕਾफी ਲਾਜ ਕਰਾਇਆ ਪਰ ਹੁਣ ਮੈਂ ਮਿਹਨਤ ਕਰਦੀ ਆਂ ਹੁਣ ਮੇਥਾ ਨਹੀਂ ਹੈ ਜੇ ਸੰਭਾਲ ਹੁੰਦੀ ਹੁਣ ਮੈਂ ਮਿਹਨਤ ਕਰਕੇ ਰੋਟੀ ਖਾਣੀ ਆ ਕਿ ਇਹਦਾ ਨਹੀਂ ਸੰਭਾਲ ਹੋ ਸਕਦਾ ਸੰਗਲਾ ਇਹ ਪੱਝ ਜਾਂਦੀ ਆ ਹਾਂਜੀ ਇਹਨੂੰ ਇਹ ਵਟਾਲਿਆ ਆਪਾਂ ਤਿੰਨ ਚਾਰ ਵਾਰ ਫੜ ਕੇ ਲੈਂਦੀ ਆ ਇਹ ਰੋੜੇ ਮਾਰਦੀ ਇੱਟਾਂ ਮਾਰਦੀ ਆ ਬਖਸ਼ੀ ਸਿੰਘ ਉਪਰਖੁਰਦ ਇਹ ਪਰਿਵਾਰ ਬਹੁਤ ਜ਼ਿਆਦਾ ਹੀ ਗਰੀਬ ਆ ਕਿਉਂਕਿ ਜਿਹੜਾ ਘਰ ਦਾ ਮੁਖੀ ਐ ਸੁਵਿੰਦਰ ਸਿੰਘ ਉਹਨਾਂ ਦੀ ਲੱਤ ਜਿਹੜੀ ਐ ਕਰੀਬ 1.5-2 ਸਾਲ ਤੋਂ ਖਰਾਬ ਹੋਈ ਆ ਉਹ ਵੀ ਕੋਈ ਕੰਮ ਨਹੀਂ ਕਰ ਸਕਦੇ ਤੇ ਜਿਹੜੇ ਬਜ਼ੁਰਗ ਮਾਤਾ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਜਿਹੜਾ ਥੋੜਾ ਬੋਦਾ ਪੈਸਾ ਲੈਂਦੇ ਆ ਉਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਆ ਤੇ ਇਸ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਆਰਥਿਕ ਤੌਰ ਤੇ ਬਹੁਤ ਹੀ ਪਛੜੇ ਹੋਏ ਆ ਤੇ ਬੇਟੀ ਦਾ ਇਲਾਜ ਕਰਾਉਣ 'ਚ ਅਸਮਰੱਥ ਆਈ ਵਾਰ ਬਿੰਡ ਦੇ ਮਿਲ ਕੇ ਬੇਟੀ ਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਆ ਪਰ ਇਹ ਆਪਣੇ ਰੋਟੀ ਦੀ ਮਜਬੂਰੀ ਕਾਰਨ ਕੰਮ ਦੀ ਮਜਬੂਰੀ ਕਾਰਨ ਬੱਚੀ ਦੇ ਨਾਲ ਵੀ ਨਹੀਂ ਜਾ ਸਕਦੇ ਇਹ ਕਰਕੇ ਬੇਟੀ ਨੂੰ ਸੰਗਲਣਾ ਨਾ ਬਣ ਕੇ ਰੱਖਦੇ ਆ ਜਦੋਂ ਘਰਾਂ ਤੋਂ ਕੰਮ ਕਰ ਚੱਲ ਜਾਂਦੇ ਆ ਜਦੋਂ ਆਉਂਦੇ ਉਦੋਂ ਫਿਰ ਆ ਕੇ ਇਹਨਾਂ ਦੀ ਥੋੜੀ ਦੇਖਭਾਲ ਕਰਦੇ ਆ ਇਹ ਤਿੰਨ ਚਾਰ ਵਾਰ ਅਸੀਂ ਬਟਾਲੇ ਤੇ ਉਹਨੂੰ ਵਾਪਸ ਉਥੋਂ ਲੈ ਕੇ ਆਏ ਆ ਬੱਸ ਸਟੈਂਡ ਵੱਲ ਕਦੀ ਕਿਸੇ ਵਸੇ ਨਿਕਲ ਜਾਂਦੀ ਜਦੋਂ ਕਿਤੇ ਇਹਨਾਂ ਨੂੰ ਚੇਤਾ ਭੁੱਲ ਜਾਂਦਾ ਇਹਨੂੰ ਮੰਨਣ ਦਾ ਇਸ ਕਰਕੇ ਪਰਿਵਾਰ ਬੇਟੀ ਨੂੰ ਇਲਾਜ ਦੀ ਬਹੁਤ ਸਖਤ ਜ਼ਰੂਰਤ ਆ ਪਿੰਡ ਦੇ ਲੋਕ ਬਹੁਤ ਇਸ ਪਰਿਵਾਰ ਨਾਲ ਅਮਰਦੀ ਰੱਖਦੇ ਆ ਬੇਟੀ ਦਾ ਵਿਆਹ ਵੀ ਪਿੰਡ ਦੇ ਲੋਕਾਂ ਨੇ ਸਾਰੇ ਸੱਜਣਾਂ ਨੇ ਮਿਲ ਕੇ ਕੀਤਾ ਤੇ ਬੇਟੀ ਦਾ ਇਲਾਜ ਵੀ ਕਈ ਵਾਰ ਕੋਸ਼ਿਸ਼ ਕੀਤੀ ਕਰਵਾਉਂਦੀ ਪਰ ਇਹਨਾਂ ਦਾ ਜਿਹੜਾ ਵੀ ਕੰਮ ਦੇ ਰਜੇਵੇ ਕਾਰਨ ਜੇ ਬੇਟੀ ਦੇ ਨਾਲ ਕਿਤੇ ਇਲਾਜ ਨੂੰ ਜਾਂਦੇ ਆ ਤੇ ਫਿਰ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਇਸ ਕਰਕੇ ਇਹਨਾਂ ਨੂੰ ਪਹਿਲਾਂ ਆਪਣੀ ਰੋਟੀ ਦਾ ਜਿਹੜਾ ਉਹ ਹੱਲ ਕਰਨ ਨੂੰ ਪੈਂਦਾ ਇਹ ਵੀਰਾਂ ਨੂੰ ਪੀ ਲਿਆ ਕੀ ਜਿਹੜਾ ਵੀ ਕੋਈ ਸੱਜਣ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ ਪਹਿਲਾਂ ਤਾਂ ਇਹਨਾਂ ਦੀ ਬੇਟੀ ਦਾ ਇਲਾਜ ਕੀਤਾ ਜਾਵੇ ਬਾਕੀ ਜੇ ਕੋਈ ਇਹਨਾਂ ਦੀ ਆਰਥਿਕ ਮਦਦ ਕਰ ਸਕਦਾ ਤੇ ਉਹ ਇੱਥੇ ਪਹੁੰਚ ਕੇ ਇਹਨਾਂ ਦੀ ਆਰਥਿਕ ਮਦਦ ਕਰਨ ਇਹਨਾਂ ਦੇ ਕੋਲ ਕੋਈ ਫੋਨ ਨੰਬਰ ਨਹੀਂ ਹੈਗਾ ਠੀਕ ਹੈ ਤੇ ਕਿਉਂਕਿ ਪਰਿਵਾਰ ਤੁਹਾਨੂੰ ਦੱਸਿਆ ਕਿ ਬਹੁਤ ਗਰੀਬ ਹੈ ਫੋਨ ਦੀ ਵਰਤੋਂ ਵੀ ਨਹੀਂ ਆਪਣੇ ਕੋਲ ਰੱਖ ਸਕਦੀ ਨਹੀਂ ਇਹਨਾਂ ਕੋਲ ਪਹੁੰਚ ਨਹੀਂ ਹੈਗੀ ਹਾਂ ਮੇਰਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ 9041709284